ਤਾਂ ਪੰਜਾਬ ਵਿਧਾਨ ਸਭਾ ਦੇ ਵਿਸ਼ੇਸ਼ ਸੈਸ਼ਨ ਦੇ ਪਹਿਲੇ ਦਿਨ ਕੈਬਨਿਟ ਮੰਤਰੀ ਹਰਪਾਲ ਚੀਮਾ ਨੇ ਕਿਹਾ ਕਿ ਇਸ ਵਾਰ ਸਦੀ ਦੇ ਸਭ ਤੋਂ ਮਾੜੇ ਹੜ੍ਹ ਪੰਜਾਬ ਦੇ ਵਿੱਚ ਆਏ ਨੇ, ਜਿਸ ਨੂੰ ਲੈ ਕੇ ਇੱਕ ਮਤਾ ਵੀ ਪੇਸ਼ ਕੀਤਾ ਜਾਵੇਗਾ, ਜਿਸ ਤੇ ਚਰਚਾ ਕੀਤੀ ਜਾਵੇਗੀ। ਉੱਥੇ ਹੀ ਇਸ ਮੌਕੇ ਸਿਹਤ ਮੰਤਰੀ ਬਲਬੀਰ ਸਿੰਘ ਨੇ ਕਿਹਾ ਕਿ ਸਿਹਤ ਵਿਭਾਗ ਨੇ ਹੜ੍ਹਾਂ ਦੇ ਦੌਰਾਨ ਲੋਕਾਂ ਨੂੰ ਡਾਕਟਰੀ ਦੇਖਭਾਲ ਵੀ ਪ੍ਰਦਾਨ ਕੀਤੀ। ਸਰਕਾਰ ਨੇ ਡਾਕਟਰੀ ਦੇਖਭਾਲ ਜੋ ਪ੍ਰਦਾਨ ਕੀਤੀ ਅਤੇ ਗੁਰਦਾਸਪੁਰ, ਫਾਜ਼ਿਲਕਾ, ਪਠਾਨਕੋਟ ਹੋਰਨਾਂ ਖੇਤਰਾਂ ਤੋਂ ਇੱਕ ਦਰਜਨ ਤੋਂ ਵੱਧ ਗਰਭਵਤੀ ਮਹਿਲਾਵਾਂ ਨੂੰ ਬਚਾਇਆ ਗਿਆ ਅਤੇ ਵਿਭਾਗ ਨੇ ਹੜ੍ਹਾਂ ਦੇ ਦੌਰਾਨ ਅਤੇ ਬਾਅਦ ਦੇ ਵਿੱਚ ਜੋ ਰਾਹਤ ਕਾਰਜ ਨੇ ਉਸ ਨੂੰ ਜਾਰੀ ਰੱਖਿਆ।
ਬਹੁਤ ਬਹੁਤ ਧੰਨਵਾਦ। ਅੱਜ ਇੱਕ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਸ਼ੁਰੂ ਹੋਇਆਗਾ। ਅੱਜ ਦੇ ਇਸ ਸਪੈਸ਼ਲ ਸੈਸ਼ਨ ਦੇ ਵਿੱਚ ਸਭ ਤੋਂ ਪਹਿਲਾਂ ਅੱਜ ਸ਼ਰਧਾਂਜਲੀਆਂ ਜਿਹੜੀਆਂ ਦਿੱਤੀਆਂ ਗਈਆਂ ਨੇ, ਜਿਹੜੇ ਸਾਡੇ ਸਾਥੀ ਜਿਨ੍ਹਾਂ ਨੇ ਦੇਸ਼ ਕੌਮ ਲਈ ਕੁਰਬਾਨੀਆਂ ਕੀਤੀਆਂ ਜਾਂ ਪੰਜਾਬ ਦੀ ਅਸੈਂਬਲੀ 'ਚ ਜਿਨ੍ਹਾਂ ਨੇ ਆਪਣਾ ਯੋਗਦਾਨ ਪਾਇਆ, ਪੰਜਾਬ ਦੀ ਰਾਜਨੀਤੀ ਵਿੱਚ ਯੋਗਦਾਨ ਪਾਇਆ, ਉਹਨਾਂ ਨੂੰ ਸ਼ਰਧਾ ਦੇ ਫੁੱਲ ਜਿਹੜੇ ਉਹ ਇਸ ਵਿਧਾਨ ਸਭਾ 'ਚ ਭੇਟ ਕੀਤੇ ਗਏ, ਜਿਨ੍ਹਾਂ ਵਿੱਚ ਸਰਬਸ਼੍ਰੀ ਸਰਦਾਰ ਹਰਮੇਲ ਸਿੰਘ ਟੌਹੜਾ ਜੀ, ਸਾਬਕਾ ਮੰਤਰੀ, ਸ਼੍ਰੀ ਰਘਬੀਰ ਸਿੰਘ ਜੀ, ਸਾਬਕਾ ਵਿਧਾਇਕ, ਸ਼ਹੀਦ ਭਾਨੂ ਪ੍ਰਤਾਪ ਮਨਕੋਟੀਆ ਜੀ, ਲੈਫਟੀਨੈਂਟ ਕਰਨਲ ਸ਼ਹੀਦ ਦਲਜੀਤ ਸਿੰਘ ਏਐਲਡੀ, ਸ਼ਹੀਦ ਰਿੰਕੂ ਸਿੰਘ ਲਾਂਸ ਨਾਇਕ, ਸ਼ਹੀਦ ਪ੍ਰਿਤਪਾਲ ਸਿੰਘ ਲਾਂਸ ਨਾਇਕ, ਸ਼ਹੀਦ ਹਰਮਿੰਦਰ ਸਿੰਘ ਸਿਪਾਹੀ, ਸ਼੍ਰੀ ਜਸਵਿੰਦਰ ਸਿੰਘ ਭੱਲਾ, ਜਿਨ੍ਹਾਂ ਨੂੰ ਆਪਾਂ ਸਾਰੇ ਜਾਣਦੇ ਹਾਂ, ਉੱਘੇ ਅਦਾਕਾਰ ਅਤੇ ਕਮੇਡੀਅਨ, ਸ਼੍ਰੀ ਚਰਨਜੀਤ ਸਿੰਘ ਔਦਾ ਜੀ, ਜਿਹੜੇ ਕਿ ਬਹੁਤ ਵੱਡੇ ਸੰਗੀਤਕਾਰ ਸੀ। ਅੱਜ ਉਹਨਾਂ ਨੂੰ ਜਿਹੜੀ ਆ ਸ਼ਰਧਾ ਦੇ ਫੁੱਲ ਅਰਪਿਤ ਕੀਤੇ ਗਏ ਨੇਗੇ ਤੇ ਹਾਊਸ ਜਿਹੜਾ ਉਹ ਬਾਰਾਂ ਵਜੇ ਦੁਬਾਰਾ ਮੁੜ ਜੁੜੇਗਾ ਔਰ ਜਦੋਂ ਦੁਬਾਰਾ ਹਾਊਸ ਜੁੜੇਗਾ ਤਾਂ ਉਸ ਸਮੇਂ ਬਹੁਤ ਸਾਰੇ ਵਿਧਾਨ ਸਭਾ ਦੇ ਅੰਦਰ ਜਿਹੜੀਆਂ ਡਿਪਾਰਟਮੈਂਟ ਦੀਆਂ ਐਨੂਅਲ ਰਿਪੋਰਟਸ ਨੇਗੀਆਂ, ਅ, ਪੰਜਾਬ ਐਗਰੋ ਫੂਡ ਕਾਰਪੋਰੇਸ਼ਨ ਦੀ ਰਿਪੋਰਟ, ਇਸੇ ਤਰੀਕੇ ਆਡਿਟ ਆਬਜ਼ਰਵੇਸ਼ਨ ਜਿਹੜੀਆਂ ਲੱਗੀਆਂ ਨੇਗੀਆਂ ਉਹਦੀ ਰਿਪੋਰਟ, ਇਹ ਸਾਰੀਆਂ ਰਿਪੋਰਟਾਂ ਜਿਹੜੀਆਂ ਨੇਗੀਆਂ ਉਹ ਵਿਧਾਨ ਸਭਾ ਦੇ ਐਗਰੀਕਲਚਰ ਡਿਪਾਰਟਮੈਂਟ ਦੀ ਰਿਪੋਰਟ, ਬਹੁਤ ਸਾਰੀਆਂ ਰਿਪੋਰਟਾਂ ਜਿਹੜੀਆਂ ਨੇ ਇਸ ਵਿਧਾਨ ਸਭਾ ਦੇ ਸਦਨ ਦੇ ਉੱਤੇ ਰੱਖੀਆਂ ਜਾਣਗੀਆਂ। ਔਰ ਉਸ ਤੋਂ ਬਾਅਦ ਜਿਹੜੀਆਂ ਹੁਣੇ ਹੀ ਪੰਜਾਬ ਦੇ ਅੰਦਰ ਬਹੁਤ ਹੀ ਭਿਆਨਕ ਹੜ੍ਹ ਇਸ ਸਾਲ ਚ ਆਏ ਨੇ, ਮੈਂ ਸਮਝਦਾ ਇਸ ਸਦੀ ਦੇ ਸਭ ਤੋਂ ਭਿਆਨਕ ਹੜ੍ਹ ਜਿਹੜੇ ਆਏ ਨੇ, ਉਹਨਾਂ ਨੂੰ ਲੈ ਕੇ ਇੱਕ ਰੈਜੋਲੂਸ਼ਨ ਜਿਹੜਾ ਗਾ, ਇੱਕ ਮਤਾ ਸਾਡੇ ਮੇਰੇ ਕੈਬਨਿਟ ਦੇ ਕਲੀਗ ਮੇਰੇ ਨਾਲ ਖੜੇ ਨੇ ਬਰਿੰਦਰ ਗੋਇਲ ਜੀ, ਇਹ ਪੇਸ਼ ਕਰਨਗੇ ਔਰ ਉਸ ਮਤੇ ਤੇ ਅਸੀਂ ਚਰਚਾ ਕਰਵਾਵਾਂਗੇ ਕਿ ਪੰਜਾਬ ਦੇ ਕਿੰਨਾ ਕਿੰਨਾ ਇਲਾਕਿਆਂ 'ਚ ਕੀ ਕੀ ਨੁਕਸਾਨ ਹੋਇਆਗਾ, ਕਿਹੜੇ ਕਿਹੜੇ ਡਿਪਾਰਟਮੈਂਟ ਦਾ ਨੁਕਸਾਨ ਹੋਇਆ। ਪੂਰੀ ਚਰਚਾ ਜਿਹੜੀ ਆ ਅੱਜ ਪੂਰਾ ਦਿਨ ਭਰ ਉਸ ਮੁੱਦੇ ਤੇ ਚੱਲੂਗੀ, ਜਿਹਦੇ ਵਿੱਚ ਬਹੁਤ ਸਾ- ਸਾਰੀਆਂ ਹੀ ਆਪੋਜੀਸ਼ਨ ਦੀਆਂ ਪਾਰਟੀਆਂ ਆਪਣੇ ਕੰਸਟਰਕਟਿਵ ਸੁਝਾਅ ਪੇਸ਼ ਕਰਨਗੀਆਂ, ਆਪਣੀ ਕੰਸਟਰਕਟਿਵ ਭੂਮਿਕਾ ਨਿਭਾਉਣਗੀਆਂ ਔਰ ਬਿਲਕੁਲ ਜੋ ਰੈਜੋਲੂਸ਼ਨ ਹੋਊਗਾ, ਮੈਂ ਸਮਝਦਾ ਉਹਦੀ ਸਪੋਰਟ ਕਰਨਗੀਆਂ ਔਰ ਬਾਰਾਂ ਵਜੇ ਆਪਾਂ ਦੁਬਾਰਾ ਮੁੜ ਕੇ ਮੁੜ ਜੁੜਾਂਗੇ ਔਰ ਉਸ ਮਤੇ ਤੇ ਦੁਬਾਰਾ ਬਹਿਸ ਜਿਹੜੀ ਆ ਉਹ ਸ਼ੁਰੂ ਹੋਊਗੀ। ਧੰਨਵਾਦ।
ਤੇ ਅਸੀਂ ਜਿਹੜਾ ਕੰਮ ਕਰਦੇ ਹਾਂ, ਉਹਨੂੰ ਲੋਕਾਂ ਤੱਕ ਪਹੁੰਚਾਉਂਦੇ ਹੋ।
ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ ਕਿ ਜਿਹੜੀ ਇਹ ਸਦੀ ਦੀ ਸਭ ਤੋਂ ਭੈੜੇ ਹੜ੍ਹ, ਬਾੜ੍ਹ, ਆਫਤ ਪੰਜਾਬ ਤੇ ਆਈ ਸੀ, ਉਹਦੇ ਵਿੱਚ ਤੁਸੀਂ ਜਿੱਥੇ ਸਾਡੀਆਂ ਮੈਡੀਕਲ ਟੀਮਾਂ, ਰੈਸਕਿਊ ਟੀਮਾਂ, ਰਿਲੀਫ ਮਟੀਰੀਅਲ ਪਹੁੰਚਾਉਣ ਵਾਲੀਆਂ ਟੀਮਾਂ, ਸਾਰੀਆਂ ਐਨ ਜੀ ਓਜ਼, ਜਿੱਥੇ ਤੱਕ ਐਂਬੂਲੈਂਸ ਜਾਂਦੀ ਸੀ, ਗੱਡੀ ਜਾਂਦੀ ਸੀ, ਉਸ ਤੋਂ ਅੱਗੇ ਟਰੈਕਟਰ ਤੇ, ਉਸ ਤੋਂ ਅੱਗੇ ਬੋਟ ਦੇ ਉੱਤੇ, ਤੁਸੀਂ ਵੀ ਮੀਡੀਆ ਵਾਲੇ ਵੀ ਸਾਨੂੰ ਜਿਹੜਾ ਹੈਗਾ ਸਭ ਤੋਂ ਜ਼ਿਆਦਾ, ਜੇ ਕਿਤੇ ਲੋਕ ਫਸੇ ਹੋਏ ਸੀ, ਕੋਈ ਬੰਦਾ ਬਿਮਾਰ ਸੀ, ਕੋਈ ਪ੍ਰੈਗਨੈਂਟ ਲੇਡੀ ਸੀ, ਤੁਸੀਂ ਉਹ ਖਬਰਾਂ ਸਾਡੇ ਤੱਕ ਪਹੁੰਚਾਈਆਂ। ਔਰ ਸਾਡੇ ਮੁੱਖ ਮੰਤਰੀ ਤੋਂ ਲੈ ਕੇ ਸਾਰੇ ਮਿਨਿਸਟਰ, ਸਾਰੇ ਐਮ ਐਲ ਏ ਫੀਲਡ ਦੇ ਵਿੱਚ ਸੀ, ਪੂਰੇ ਸਾਰੇ ਅਫਸਰ ਫੀਲਡ ਦੇ ਵਿੱਚ ਸੀ ਔਰ ਸਾਨੂੰ ਜਿਹੜੀ ਮੀਡੀਆ ਨੇ ਇਨਫੋਰਮੇਸ਼ਨ ਦਿੱਤੀ, ਉਹਦਾ ਨਤੀਜਾ ਇਹ ਸੀਗਾ ਕਿ ਅਸੀਂ ਬਹੁਤ ਸਾਰੇ ਲੋਕ ਜਿਹੜੇ ਫਸੇ ਹੋਏ ਸੀ ਬਾੜ ਦੇ ਵਿੱਚ, ਉਹਨਾਂ ਨੂੰ ਰੈਸਕਿਊ ਵੀ ਕਰ ਸਕੇ ਤੇ ਉਹਨਾਂ ਨੂੰ ਮੈਡੀਕਲ ਸਹੂਲਤ ਵੀ, ਚਾਹੇ ਕੋਈ ਪ੍ਰੈਗਨੈਂਟ ਲੇਡੀ ਸੀ, ਦਰਜਨ ਤੋਂ ਵੱਧ ਗੁਰਦਾਸਪੁਰ ਦੇ ਵਿੱਚ, ਇਸੇ ਤਰ੍ਹਾਂ ਫਾਜ਼ਿਲਕਾ, ਫਿਰੋਜ਼ਪੁਰ ਦੇ ਵਿੱਚ, ਪਠਾਨਕੋਟ ਦੇ ਵਿੱਚ, ਜਿਹੜੇ ਕਿ ਚਾਰੋਂ ਪਾਸਿਓਂ ਘਿਰ ਗਏ ਸੀ, ਉਹਨਾਂ ਨੂੰ ਲੇਡੀਜ਼ ਨੂੰ ਲਿਆ ਕੇ ਉਹਨਾਂ ਦੀਆਂ ਸੇਫ ਡਿਲੀਵਰੀਜ਼ ਕਰਾਈਆਂ ਗਈਆਂ। ਬਹੁਤ ਸਾਰੇ ਸਨੇਕ ਬਾਈਟ ਦੇ ਕੇਸਸ, ਉਹਨਾਂ ਨੂੰ ਟਾਈਮਲੀ ਮੈਡੀਕਲ ਏਡ ਨਾਲ ਉਹਨਾਂ ਦੀ ਜਾਨ ਬਚਾਈ ਗਈ। ਇਹਦੇ ਨਾਲ ਨਾਲ ਅਸੀਂ ਇੱਕ ਪ੍ਰੋਐਕਟਿਵ ਅਪਰੋਚ, ਜਿਹਦੇ ਨਾਲ ਸਾਡੀ ਆਸ਼ਾ ਵਰਕਰ, ਪਿੰਡ ਦੀ ਸਿਹਤ ਕਮੇਟੀ ਔਰ ਸਾਰਿਆਂ ਨੇ ਇਕੱਠੇ ਹੋ ਕੇ, ਉਹਦੇ ਵਿੱਚ ਰੋਜ਼ਗਾਰ ਸਹਾਇਕ ਵੀ, ਸੈਨੀਟਰੀ ਇੰਸਪੈਕਟਰ, ਸਾਡੀਆਂ nurses, C H Os, multipurpose health worker female, male, ਉਹਨਾਂ ਨੇ ਲੋਕਾਂ ਦੇ ਘਰ ਘਰ ਜਾ ਕੇ ਸਰਵੇ ਕੀਤਾ। ਜਿੱਥੇ ਪਾਣੀ ਖੜਾ ਸੀਗਾ, ਉੱਥੇ ਦਵਾਈਆਂ ਦਾ ਸਪਰੇਅ ਕੀਤਾ, ਫਿਊਮੀਗੇਸ਼ਨ ਕੀਤੀ। ਪਿਛਲੇ ਸਾਲ ਨਾਲੋਂ ਤਿੰਨ ਗੁਣਾ ਜ਼ਿਆਦਾ ਡੈਂਗੀ ਦੇ ਟੈਸਟ, ਜਿਨ੍ਹਾਂ ਦੇ ਵਿੱਚੋਂ ਸਾਢੇ ਪੰਜ ਹਜ਼ਾਰ ਦੇ ਵਿੱਚੋਂ ਛਿਆਸੀ ਸੌ ਟੈਸਟ ਪਹਿਲੀ ਵਾਰੀ ਡਿਸਪੈਂਸਰੀ ਜਾਣੀ ਆਮ ਆਦਮੀ ਕਲੀਨਿਕ ਦੇ ਵਿੱਚ ਹੋਏ। ਇਸੇ ਤਰ੍ਹਾਂ ਚਿਕਨਗੁਨੀਆ ਦੇ ਪੰਜ ਗੁਣਾ ਟੈਸਟ, ਉਹਦੇ ਨਾਲ ਅਸੀਂ ਡੈਂਗੀ, ਚਿਕਨਗੁਨੀਆ, ਜਿਹੜੀਆਂ ਪਾਣੀ ਨਾਲ ਫੈਲਣ ਵਾਲੀਆਂ ਡਾਇਰੀਆ, ਉਹਨਾਂ ਦੀ ਰੋਕਥਾਮ ਦੇ ਵਿੱਚ ਬਹੁਤ ਵੱਡੀ ਤੁਹਾਡੀ ਵੀ ਕੰਟਰੀਬਿਊਸ਼ਨ ਹੈ। ਲੋਕਾਂ ਦਾ ਬਹੁਤ ਸਹਿਯੋਗ ਮਿਲਿਆ, ਐਨ ਜੀ ਓ ਦਾ ਬਹੁਤ ਸਹਿਯੋਗ ਮਿਲਿਆ, ਜਿਨ੍ਹਾਂ ਨੇ ਟਰੱਕਾਂ ਦੇ ਟਰੱਕ ਭਰ ਕੇ ਪੀਣ ਵਾਲੇ ਪੀਣ ਪਾਣੀ ਦੀਆਂ ਬੋਤਲਾਂ ਔਰ ਸਾਡੇ ਵਰਕਰਸ ਨੇ ਘਰ ਘਰ ਜਾ ਕੇ ਕਲੋਰੀਨ ਦੀਆਂ ਗੋਲੀਆਂ ਵੰਡੀਆਂ। ਉਹਦੇ ਨਾਲ ਲੋਕਾਂ ਨੂੰ ਬਹੁਤ ਰਾਹਤ ਮਿਲੀ। ਸੋ ਇੱਕ ਵਾਰੀ ਫਿਰ ਮੀਡੀਆ ਦਾ, ਸਾਡੇ ਸਾਰੇ ਸਟਾਫ ਦਾ, ਜਿਨ੍ਹਾਂ ਨੇ ਐਤਵਾਰ ਨੂੰ ਵੀ, ਛੁੱਟੀ ਵਾਲੇ ਦਿਨ ਵੀ ਕੰਮ ਕੀਤਾ, ਗਜ਼ਟਿਡ ਹੌਲੀਡੇਜ਼ ਤੇ ਵੀ ਕੰਮ ਕੀਤਾ, ਪਿਛਲੇ ਸਵਾ ਡੇਢ ਮਹੀਨੇ ਤੋਂ ਲਗਾਤਾਰ ਬਿਨਾਂ ਕਿਸੇ ਬ੍ਰੇਕ ਦੇ ਜਿਹੜੇ ਕੰਮ ਕਰ ਰਹੇ, ਉਹਨਾਂ ਦਾ ਵੀ ਧੰਨਵਾਦ ਔਰ ਸਾਰੀਆਂ ਐਨ ਜੀ ਓਜ਼ ਦਾ, ਜਿਨ੍ਹਾਂ ਨੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਇੱਕ ਕਦਮ ਅੱਗੇ ਅੱਗੇ ਲੈ ਕੇ ਲੋਕਾਂ ਦੀ ਸੇਵਾ ਯੋਗਦਾਨ ਪਾਇਆ। ਸਾਡੇ ਮੈਡੀਕਲ ਦੇ ਵਿੱਚ Indian Medical Association, Punjab Chemist Association, ਜਿਨ੍ਹਾਂ ਨੇ ਆਸ਼ਾ ਵਰਕਰਸ ਨੂੰ ਕਿੱਟਾਂ ਬਣਾ ਕੇ ਦਿੱਤੀਆਂ, ਜਿਹਦੇ ਵਿੱਚ ਛੱਬੀ ਆਈਟਮ ਸੀ ਔਰ ਸਾਰੀਆਂ ਲੋੜ ਦੀਆਂ ਦਵਾਈਆਂ, ਮੋਸਕੀਟੋ ਰਿਪੈਲੈਂਟ ਤੱਕ, ਬੁਖਾਰ ਦੀ ਗੋਲੀ, ਓ ਆਰ ਐਸ ਔਰ ਜਿਹੜਾ ਸਾਰਾ ਇਹ ਦਵਾਈਆਂ ਉਹਨਾਂ ਨੇ ਆਸ਼ਾ ਵਰਕਰ ਨੂੰ, ਸਾਰੀਆਂ ਪੰਜਾਬ ਦੀਆਂ ਵੀਹ ਹਜ਼ਾਰ ਆਸ਼ਾ ਵਰਕਰ ਨੂੰ ਕਿੱਟਾਂ ਦਿੱਤੀਆਂ। ਸੋ ਇਹਨਾਂ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਬਾਕੀ ਅਸੀਂ ਜਿਹੜਾ ਹੈਗਾ ਉਹ ਲੋਕਾਂ ਦੇ ਰੀਹੈਬਿਲਿਟੇਸ਼ਨ ਵਾਸਤੇ, ਉਹਨਾਂ ਦੇ ਦੁਬਾਰਾ ਜਿਹੜਾ ਉਹਨਾਂ ਨੂੰ ਪੈਰਾਂ ਸਿਰ ਖੜਾ ਕਰਨ ਵਾਸਤੇ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਇਹ ਡੈਡੀਕੇਟਡ ਹੈ, ਇਹਦੇ 'ਚ ਅਸੀਂ ਵਿਚਾਰ ਵਟਾਂਦਰਾ ਕਰਾਂਗੇ ਔਰ ਮੈਂ ਉਮੀਦ ਕਰਦਾ ਕਿ ਤੁਸੀਂ ਇਸੇ ਤਰ੍ਹਾਂ ਸਾਡੇ ਜਿਹੜੇ ਉਪਰਾਲੇ ਆ ਲੋਕਾਂ ਤੱਕ ਪਹੁੰਚਾਓਗੇ, ਉਹਨਾਂ ਦੀ ਪੀੜਾ ਸਾਡੇ ਤੱਕ ਪਹੁੰਚਾਓਗੇ। ਬਹੁਤ ਬਹੁਤ ਧੰਨਵਾਦ ਜੀ।